ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬਰ ਔਰ ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਕਾਫੀ ਦਿਨਾਂ ਬਾਅਦ ਧੁੱਪ ਨਿਕਲੀ ਆ, ਤਾਂ ਪਸ਼ੂਆਂ ਨੂੰ ਆਪਾਂ ਨੇ ਸਵੇਰੇ ਨਵ੍ਹਾਉਣਾ ਸ਼ੁਰੂ ਕਰ ਦਿੱਤਾ। ਦੇਖੋ ਜੀ, ਇਹਨਾਂ ਨੂੰ ਚੰਗੀ ਤਰ੍ਹਾਂ ਨਵ੍ਹਾ ਕੇ ਹੁਣ ਸਰ੍ਹੋਂ ਦਾ ਤੇਲ ਲਾ ਕੇ ਮਾਲਿਸ਼ ਜ਼ਰੂਰ ਕਰਾਂਗੇ। ਦੋਸਤੋ, ਅੱਜ ਤੁਹਾਨੂੰ ਦੁੱਧ ਦੀ ਫੈਟ ਦੇ ਬਾਰੇ ਜ਼ਰੂਰ ਦੱਸਾਂਗੇ। ਦੋਸਤੋ, ਆਪਾਂ ਨੇ ਕਮ ਸੇ ਕਮ 3800, 3900 ਦੇ ਲਗਭਗ ਫੀਡ ਵੀ ਬਣਾ ਕੇ ਪਾਈ, ਜਿਹਦੇ ਨਾਲ ਕੋਈ ਫੈਟ ਦਾ ਫਰਕ ਨਹੀਂ ਪਿਆ। ਦੋਸਤੋ, ਹੁਣ ਆਪਾਂ ਨੇ ਸਿਰਫ ਸਿੰਪਲ ਦੇਸੀ ਖੁਰਾਕ ਦੇ ਨਾਲ ਹੀ, ਫੀਡ ਦਾ ਪਾਉਣ ਨਾਲ ਹੀ ਫੈਟ ਕਿਤੇ 10 1, ਕਿਤੇ 9 5, 9 7, 9 ਤੋਂ ਟੁੱਟੀ ਨਹੀਂ। ਦੋਸਤੋ, ਜਿਵੇਂ ਕਿ ਇੱਕ ਪਸ਼ੂ ਮਗਰ ਵੜੇਵੇਂ ਦੀ ਖਲ, ਖੰਡਾ, ਚੂਰੀ, ਜੇ ਪਸ਼ੂ ਤੁਹਾਡੇ ਸਰ੍ਹੋਂ ਦੀ ਖਲ ਖਾਣ ਲੱਗ ਜਾਂਦੇ ਨੇ ਤਾਂ ਉਸ ਤੋਂ ਬਿਹਤਰ ਕੋਈ ਚੀਜ਼ ਨਹੀਂ। ਦੋਸਤੋ, ਸੁੱਕੀ ਤੂੜੀ ਦੇ ਉੱਤੇ ਇਸ ਨੂੰ ਫੀਡ ਨੂੰ ਰਲਾ ਕੇ ਦੋ ਟਾਈਮ ਪਾਓ ਤਾਂ ਤੁਸੀਂ ਆਪਣੇ ਪਸ਼ੂਆਂ ਦੀ 15 ਦਿਨਾਂ ਦੇ ਅੰਦਰ ਅੰਦਰ ਤੁਸੀਂ ਫੈਟ ਦਾ ਫਰਕ ਪੈਣਾ ਸ਼ੁਰੂ ਹੋ ਜਾਏਗਾ। ਕਿਉਂਕਿ ਜ਼ਿਆਦਾਤਰ ਲੋਕ ਕੀ ਕਰਦੇ ਨੇ ਦੋਸਤੋ, ਅੱਜ ਕੱਲ੍ਹ ਬਰਸੀਨ ਜ਼ਿਆਦਾ ਹੋਣ ਦੇ ਕਾਰਨ ਤਾਂ ਪਸ਼ੂਆਂ ਨੂੰ ਤੂੜੀ ਦੀ ਮਾਤਰਾ ਘਟਾ ਦਿੰਦੇ ਨੇ ਤੇ ਹਰੇ ਚਾਰੇ ਦੀ ਮਾਤਰਾ ਜ਼ਿਆਦਾ ਵਧਾ ਦਿੰਦੇ ਨੇ। ਬਰਸੀਨ ਇੱਕ ਐਸਾ ਚਾਰਾ ਗਾ ਜਿਹਦੇ ਨਾਲ ਪਸ਼ੂ ਖਾਂਦਾ ਤਾਂ ਜ਼ਰੂਰ ਜ਼ਿਆਦਾ ਗਾ, ਤਾਂ ਪਸ਼ੂਆਂ ਦੇ ਸਭ ਤੋਂ ਜ਼ਿਆਦਾ ਪਿਸ਼ਾਬ ਜ਼ਿਆਦਾ ਕਰਦੇ ਨੇ ਤੇ ਚਿੱਕੜ ਵਗੈਰਾ ਵੀ ਜ਼ਿਆਦਾ ਕਰਦੇ ਨੇ। ਦੋਸਤੋ, ਤੁਸੀਂ ਆਪਣੇ ਪਸ਼ੂਆਂ ਨੂੰ ਸਿਰਫ ਆਪਣੇ ਦੇਸੀ ਨੁਕਤੇ ਨਾਲ ਹੀ ਆਪਣੇ ਪਸ਼ੂਆਂ ਦੀ ਫੈਟ ਵਧਾ ਸਕਦੇ ਹੋ। ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਵੀਡੀਓ ਦੇਖਣ ਵਾਲੇ ਭਰਾਵਾਂ ਦਾ ਧੰਨਵਾਦ।